ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਾ ਸਾਡੇ ਵਲੌਗ 'ਚ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਉਹ ਧੋਖੇਬਾਜ਼ ਇਨਸਾਨ ਨਾਲ, ਜਿਹੜਾ ਕੁੜੀਆਂ ਨੂੰ ਲਾਰੇ ਲਾ ਕੇ ਜਿਹੜਾ ਕੁੜੀਆਂ ਨੂੰ ਲਾਰੇ ਲਾ ਕੇ ਤੇ ਮਗਰੋਂ ਬਾਅਦ ਦੇ ਵਿੱਚ ਇੱਥੇ ਆ ਜਾਂਦਾ।
ਜਿਹੜਾ ਜਿਹੜਾ ਆਂਦਾ ਹੈ ਚਾਚਾ, ਜਿਹੜਾ ਆਂਦਾ ਹੈ ਚਾਚਾ, ਜਿਹੜਾ ਆਂਦਾ ਹੈ ਚਾਚਾ ਲੱਤਾਂ ਫੜੀ ਇਹੋ ਜੇ ਹੁਣ ਮੂੰਹ ਵਿਖਾਉਂਦਾ।
ਆੜਾ ਖੱਟੇ ਪਰਨੇ ਵਾਲਾ ਵੀਰ ਸੁੱਖਾ ਨਾ, ਇਹਨੇ ਕੁੜੀਆਂ ਨੂੰ ਬੜੀਆਂ ਨੂੰ ਲਾਰੇ ਲਾਏ ਆ, ਪਰ ਵਿਆਹ ਨਹੀਂ ਕਰਾਇਆ ਉਹਨਾਂ ਨਾਲ, ਉਹਨਾਂ ਨੂੰ ਧੋਖਾ ਦੇ ਕੇ ਆਏ ਦਾ ਸੁੱਖਾ।
ਇੰਟਰਨੈਸ਼ਨਲ ਬਗੈਰਤ।
ਆ ਵੀਰ ਸਾਡਾ ਗੁਰੀ ਕਾਲੇ ਮੂੰਹ ਵਾਲਾ। ਆ ਉਧਰ ਪ੍ਰੀਤੂ ਨੇ ਬੈਠੇ ਆ। ਪ੍ਰੀਤੂ, ਹਾਏ ਕਰੋ। ਗੁਰੀ ਇੰਟਰਨੈਸ਼ਨਲ ਬਗੈਰਤ,
ਮੈਂ ਤੁਹਾਨੂੰ ਮੂੰਹ ਨਹੀਂ ਵਿਖਾਉਣਾ।
ਤੂੰ ਮੂੰਹ ਵਿਖਾਉਣ ਜੋਗਾ ਰਿਹਾ ਹੀ ਨਹੀਂ ਤੇ
ਆਰ I P ਤੇ ਵਿਖਾ ਦੇ ਜਿੱਤੇ ਲਿਖਿਆ ਆਰ I P.
ਤੂੰ ਮੂੰਹ ਵਿਖਾਉਣ ਜੋਗਾ ਰਿਹਾ ਹੀ ਨਹੀਂ।
ਦੇਖਿਆ ਬੰਦੇ ਦਾ ਦਿਲੋਂ ਪਿਆਰ ਮੁੰਡਿਆਂ ਵੇਲਾ ਆਪਣੇ ਬੰਦਿਆਂ ਯਾਰ ਦੋਸਤਾਂ ਨੇ ਆਰ I P ਲਿਖਾਇਆ ਇਹਨੇ।
ਬੰਦੇ ਦਿਲੋਂ ਪਿਆਰ, ਮੁੰਡੇ ਦੇ ਯਾਰ ਦੋਸਤ ਵਿਚਾਰੇ ਦੇ ਸ਼ਹੀਦ ਹੋ ਗਏ ਆ। ਆਵੇ ਆਰ ਆਈ ਪੀ ਲਿਖਾਇਆ।
ਮੈਨੂੰ ਲੱਗਦਾ
ਤੇ ਜੇ ਇਹਨੂੰ ਕੋਈ ਗੱਲਬਾਤ ਹੋਈ ਤੇ ਇਹਦਾ ਨਾਂ ਹੀ ਸਪੈਦਿਆਂ ਤੇ ਲਿਖਣਾ,
ਦੋ ਚਾਰ ਬੰਦੇ ਜੇ ਹੋਰ ਪੂਰੇ ਹੋ ਗਏ ਤੇ ਮੈਨੂੰ ਲੱਗਦਾ ਇਹਨੇ ਸਾਰੇ ਹੱਥ ਪੈਰ ਭਰ ਬਹਿਣੇ ਆ।
ਤੇ ਹੁਣ ਉਹਦਾ ਲੱਛਣ ਪੂਰੇ ਹੋਣ ਵਾਲੇ ਹੀ ਆ।
ਤੇ ਸਾਲਾ ਸੌਣ ਨਹੀਂ ਦੇਣ ਦੇ ਯਾਰ।
ਸੋਹਣਾ ਵਾ ਮੇਰੀ ਬਾਂਹ ਦਾ ਸਰਾਣਾ ਲੱਗਾ, ਮੈਂ ਬੱਛੀ ਪਾਵਾਂ ਮੇਰੇ ਵੀਰ ਆ ਮੇਰਾ ਨਿਉਣਾ।
ਗਰਮੀ ਲੱਗਣ ਦੀ ਸਾਲਿਆ।
ਤੇਰੇ ਕੰਨਾਂ ਨਾਲ ਬਰਫ ਨਾ ਬੰਨ੍ਹ ਦਈਏ,
ਓਏ ਪੱਖਾ ਨਹੀਂ ਚੱਲਦਾ ਓਏ ਉਹ ਵਾਲਾ। ਓਏ
ਦੋ ਡੂਨੇ ਬਰਫ ਦੇ ਬੰਨ੍ਹ ਦਈਏ ਕੰਨਾਂ ਨਾਲ।
ਉਹ ਪੱਖਾ ਨਹੀਂ ਚੱਲਦਾ।
ਕੀ ਇਹ ਭਲਾ ਆਪੇ ਠੰਡਾ ਹੋ ਜਾਣਾ ਕੰਮ।
ਸਾਡੀ ਕਿਸਮਤ ਏਡੀ ਮਾੜੀ ਆ, ਸਾਰੇ ਪੱਖੇ ਚੱਲਣ ਦੇ, ਜਿੰਨਿਆਂ ਥੱਲੇ ਬੰਦੇ ਲੰਮੇ ਪਏ ਆ, ਜਿਹਦੇ ਥੱਲੇ ਅਸੀਂ ਪਏ ਉਹ ਸਾਲਾ ਬੰਦ ਪਿਆ।
ਇੱਥੇ ਰਿਮੋਟ ਪਿਆ, ਫੜ ਸਾਲਿਆ।
ਉਹ ਆ ਲੈ ਲਾ ਓਏ, ਜੋ ਲਾਉਣਾ ਕ੍ਰਿਕਟਰ ਲਾ ਲਾ ਜਾਂ ਇਹਦੇ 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 ਫੋਲਡਰ ਵੱਖੋ ਵੱਖ ਹੁੰਦੇ ਨੇ ਯਾਰ।
ਕਿੱਥੋਂ ਚੱਲਦਾ ਸਾਲਿਆ? ਪਰਨਾ ਖੋਲ ਦੇਣਾ ਖੋਲਤਾ ਕੇ ਸਾਲਿਆ।
ਆ ਵੇ YouTube, Netflix ਕਾਤੇ ਵੇਖਣੀ ਆ? ਵਾਈਫਾਈ ਫ੍ਰੀ ਕਰਦੇ ਇਹਨਾਂ ਨੂੰ ਪਤਾ, ਵਾਈਫਾਈ ਫ੍ਰੀ ਫ੍ਰੀ ਆ।
YouTube ਕਿੱਥੋਂ ਆ ਗਿਆ? ਪਰੇ ਉਹ ਮੜਾ ਵੇਖੀ ਕੀ ਚੱਲਣ ਦਿਆ।
ਇੱਥੇ
ਕਾਤੇ ਵੇਖਣੀ ਆ ਫਿਰ ਮੈਂ Netflix ਤੇ?
ਜਿੱਥੇ ਮਰਜ਼ੀ ਲਾ ਦੇਗੇ।
ਇਹ ਮਜ਼ਾ ਨਾਲ ਸਾਲਿਆ ਰੋਜ਼ਾ Netflix
Preetu channel subscribe ਕਰਾਤਾ ਜੀ? ਠੀਕ ਆ। ਹੁਣ ਗੇਮ ਖੇਡਣ ਦਿਆਂ
ਚੱਲ ਪਈ ਤੇ ਐਨ ਅੜ ਗਈ।
ਨੈਟਫਲਿਕਸ।
ਉਹ ਭੈਣ ਚੋ ਇੱਥੇ ਖਲੋ ਗਿਆ। Netflix, Hotstar, YouTube, Voot। ਓਏ ਆਪਸ਼ਨ ਆਈਆਂ ਕਿੱਥੋਂ ਕੱਢਦਾ ਇਹ?
ਤੂੰ ਭੈਣ ਚੋਦਾ ਉਹ ਚਲਾ ਦੇ ਜਿਹੜਾ ਚੱਲਣ ਦਿਆ ਸਾਲਾ, ਕੋਈ ਚੱਲਣ ਦਿਆ ਨਹੀਂ ਉਹ ਚ।
ਜੀਓ ਆ ਲੱਗ ਗਿਆ ਹੌਟਸਟਾਰ।
ਉਹ ਸਟਾਰਟ ਤੇ ਕੀ ਆਉਣ ਦਿਆ ਸਾਲਿਆ?
ਕੰਟੀਨਿਊ ਕੀ ਐਵੇਂ ਨਾ ਖਰਾਬ ਕਰ ਦਈਏ ਤੇਰੇ ਨਾਲ। ਆ ਕੀ ਆਇਆ ਕਿਸ ਇਹ ਤੇ ਸਾਲਾ ਵਿਚਾਰੇ ਦਾ ਆਈਡੀ ਨਿਕਲ ਆਈ ਆ।
ਤੂੰ ਡੰਡ ਲਾ ਕੇ ਹੱਥ 'ਚ ਫੜਾ ਦੇਣੀ, ਚੱਲਣ ਤੇਰੇ ਤੋਂ ਕੱਖ ਨਹੀਂਗਾ।
ਉਹ ਫੋਲਡਰ ਜੇ ਕਿੱਥੇ ਸੀ ਉਹਦੇ?
ਉਹ ਦੂਜਾ ਫੋਲਡਰ ਜੇ ਕਿੱਥੇ ਸੀ?
ਉਹ ਸਾਲਾ ਲਿਖਿਆ ਲਿਖਿਆ ਉਹ ਥੱਲੇ ਆ ਥੱਲੇ।
ਮਾਈ ਜੀਓ, ਜੀਓ ਫੋਟੋ, Jio store.
ਤੂੰ ਕੋਣਾ ਕੋ ਡਾ ਦੇਣਾ ਵਿੱਚੋਂ ਵੇਖ। ਉਧਰ ਗੋਲਾਬਾਰੀ ਚੱਲਣ ਦੀ, ਪ੍ਰੀਤੂ ਹੋਣੀ ਗੋਲਾਬਾਰੀ ਚ ਲੱਗੇ ਦੂਓ ਦੂ
ਯਾਰ। ਹਾਂ ਲੈ ਨਿਕਲ ਆਏ, ਕੀ ਨਿਕਲ ਆਇਆ? ਆ ਕੀ ਨਿਕਲ ਆਇਆ?
ਕਹਿੰਦੇ ਆ
ਉਹ ਊੜਾ ਐੜਾ ਵੇਖਣੀ, ਕਿਹੜੀ ਵੇਖਣੀ?
ਚਾ ਸਵਾਦ ਦੀ ਫਿਲਮ ਲਾ।
ਉਹ ਆ ਕੀ ਹੋ ਗਿਆ?
ਤੇ ਇਹਨਾਂ ਨੂੰ ਕੋਈ ਪਤਾ ਲੱਗਣ ਦਿਆ। ਲੱਸੀ ਪੀਤੀ, ਨੀਂਦ ਤੁਹਾਨੂੰ ਆਉਣ ਡਈ ਆ।
ਓਏ ਉਹ ਕਾਤੇ ਸੀ ਓਏ?
ਉਹ ਟੀਵੀ ਸੀ ਹੋਰ ਮਾਮਾ ਕਾਤੇ।
ਲਾਈਵ ਟੀਵੀ, ਇਹ ਕੀ ਲਾਈਵ ਟੀਵੀ?
ਤੂੰ YouTube ਚਲਾ ਲਾ ਮਾਮਾ, ਹੋਰ ਨਹੀਂ ਕੁਝ ਚਲਾਉਣਾ ਤੇਰੇ ਤੋਂ। YouTube ਮੇਰਾ ਚੈਨਲ ਆ ਗਿਆ, ਉਹ ਸਬਸਕ੍ਰਾਈਬ ਕਰ ਇੱਥੇ।
ਚਲੋ ਜਾ ਸੋਰਸ ਤੇ ਕੀ ਆ ਸੋਚਣਾ ਆਪਣਾ, ਆਪਾਂ ਵੇਖੀ ਦੇ ਹੁੰਦੇ।
ਇਹ ਇਹ ਤਾਂ YouTube ਚਲਾ ਕੇ ਤੇ ਮੇਰੀਆਂ ਵੀਡੀਓ ਕਾਢਾਂ ਪਰ ਚੱਲਦੀਆਂ।
ਹੈਲਪ ਜੀਓ ਟੀਵੀ ਆ ਊੜਾ ਐੜਾ ਆ ਗਿਆ, ਸਾਰਾ ਕੁਝ ਲੱਗਾ ਵੀਰ ਮੇਰੇ ਆ। ਘੁੱਗੀ ਹੋਣੀ ਆ ਗਏ ਆ। ਆਪਾਂ ਵੇਖਣੇ ਸੀ ਗਾਣੇ ਸਗੋਂ।
ਮਚਕੀਲੇ ਤੇ ਲਾ, ਮਚਕੀਲੇ ਤੇ ਕੱਢ ਕੇ।
YouTube ਤੇ ਕੀ ਆ?
ਆ ਸੌ ਗਿਆ, ਸ਼ੀਤ ਹੋ ਗਿਆ ਜੀ।
ਨਹੀਂ ਸ਼ਹੀਦ ਹੋਣ ਡਿਆ ਨਹੀਂ ਆ ਸਾਲਾ। ਉਹ ਲਾਲਾ ਕੋ ਲਾਉਣਾ ਤੇ ਯਾਰ।
ਸਾਰੇ ਲੱਸੀ ਦੇ ਕਮਾਲ ਹੀ।
ਉਹ ਰੋਜਾ ਕੰਜਰ ਦਿਆ ਫਿਰ ਕੋਈ ਤੇਰੀ ਚੱਜ ਦੀ ਚੀਜ਼ ਲੱਭ ਕੇ ਦੇਣ ਲੱਗਾ ਤੈਨੂੰ
ਲੱਸੀ ਪੀ ਜਿਆਦੀ ਲਈ ਊ। ਸਾਡੇ ਗੁਰੀਆਂ ਨਾਲ ਲੱਸੀ ਜਿਆਦੀ ਪੀ ਲਈ ਜੇ ਔਰ ਪਰਨੇ ਖੁੱਲ ਗਏ ਜੇ।
ਯਾਰ।
ਇਹ ਸ਼ਰਾਬ ਦੀਆਂ ਦੋ ਬੋਤਲਾਂ ਪੀ ਜਾਂਦੇ, ਉਹਨਾਂ ਨੂੰ ਕੱਖ ਨਹੀਂ ਹੁੰਦਾ। ਲੱਸੀ ਅੱਧਾ ਲੀਟਰ ਪੀ ਲੈਂਦੇ, ਡਿੱਗਦੇ ਫਿਰਦੇ ਆ। ਆ ਲੈ ਮੂੰਹ ਤੇ ਕਾਲਾ ਪਰਨਾ ਲੈ ਲਏ ਜੇ।
ਧੋਖੇਬਾਜ਼ ਨਕਾਨੇ ਨੀ ਤੇਰੇ ਮੁੰਡਾ ਹੋ ਜੇ।
ਇਹ ਆਂਦਾ ਭਗਵੰਤ ਮਾਨ ਨਾਲ ਨਾਰਾਜ਼ ਆ ਮੈਂ, ਤੇ ਇਹ ਕਰਕੇ ਉਹਨੂੰ ਕਾਲੀਆਂ ਪੱਗਾਂ ਬੰਨ ਕੇ ਖਵਾ ਖਾਣਾ ਆ।
ਡਿਸਕਵਰੀ ਜੀਓ ਜੀ ਪੰਜਾਬੀ ਐ ਬਜਿਆ ਮਾਂ ਤੇ ਕਿੱਦਾਂ?
ਹਾਂ, ਉਹ ਸਿੱਖੇ ਬਣਾ ਲਿਆ ਇਹਨੇ।
ਮੈਂ ਕਿਹਾ ਕਿੱਦਾਂ ਤੂੰ ਦਰਸ਼ਨ ਕਰਕੇ ਆਇਆ ਉਹਦੇ ਬਾਬੇ ਦੇ ਧਰਮਰਾਜ ਦੇ? ਆਂਦਾ ਪਤਾ ਨਹੀਂ ਲੱਗਾ, ਆਂਦਾ ਇਹ ਲੈਟ ਹੀ ਲੈਟ ਸੁੱਖਿਆ ਤੇ ਜਿਹਦਾ ਕੱਖ ਨਹੀਂ ਜਾਂਦਾ। ਆਂਦਾ
ਜੱਸਾ ਇਹ
ਇਹ ਅੰਦਰ ਘੋਟ ਲਾ
ਪਤਾ ਨਹੀਂ ਕਿੱਥੇ ਵੜਦੇ ਜਾਂਦੇ ਗਾਂਹ ਦੀ ਗਾਂਹ।
ਇਹ ਇਹੋ ਜੱਸਾ ਹੀ।
ਆਹੋ, ਆਂਦਾ ਇੱਕਦਮ ਪਤਾ ਨਹੀਂ ਮੈਨੂੰ, ਆਂਦੇ ਹਾਂ ਆ ਗਿਆ ਵਾਂ, ਲੈ ਇਹਨੂੰ। ਤੇ ਆਂਦਾ ਉਹਨਾਂ ਚਿਰ ਨੂੰ ਬਾਅਦ ਚ ਮੇਰਾ ਜੇ ਹਿਸਾਬ ਕਿਤਾਬ ਕਰਨਾ, ਮੈਂ ਵੇਖਿਆ ਵੀ ਗਲਤ ਬੰਦਾ ਚੁੱਕ ਲਿਆਏ ਆ। ਕਹਿੰਦਾ ਇੱਕਦਮ ਹੀ ਪਰਦਾ ਆ ਦੂਜੇ ਬੰਨੇ ਵਾਲਾ ਖੁੱਲ ਗਿਆ, ਨਾਲ ਹੀ ਮੇਰੇ ਸਾਹ ਹਾਂ ਤੇ ਮੇਰਾ ਮੋੜ ਆਇਆ।
ਸਾਲਿਆ ਚਿਮਟਾ ਤੇਰੀ ਲਾਇਆ ਕੰਨਾਂ ਦੇ ਉਹਨੇ, ਤਾਈਓ ਤੇ ਗਲ ਗਏ ਕੁੜੀ ਆਏ।
ਆਏ
ਹਾਏ ਵੇਲਾ ਕਾਲੇ ਹੋਏ ਨਾ ਤੂੰ ਕਾਲੇ ਆਏ ਨਾ ਪਹਿਲਾਂ ਵਾਰੀ ਇਹਦੀ ਭਲੇਖੜਾ ਮੈਨੂੰ ਲੈ ਕੇ
ਨਹੀਂ ਦੱਸਿਆ ਉਦਾਂ ਮੈਂ ਬਚ ਗਿਆ ਨਾ ਤੂੰ। ਉਹ ਵੇ ਓਏ ਇਹਦੀ ਗੱਡੀ ਐ ਕੰਬਦੀ ਰਹਿੰਦੀ ਆ। ਜੱਸਾ ਸੁਣਾ ਕੋਈ ਗੱਲ ਮਾਮਾ, ਇਹ ਉੱਥੇ ਦਸ ਪੰਜ ਨੂੰ ਭੂਤ ਆ ਗਿਆ ਤੇ ਆਹੋ ਥੋੜੇ ਦਿਨ ਹੋਏ ਵੀਡੀਓ ਆਈ ਸਾਲੇ, ਵੀਡੀਓ ਆਈ ਆ।
ਮੈਂ ਕਿੱਦਾਂ? ਮੈਨੂੰ ਕੀ ਪੁੱਛਣ ਡਿਆ ਸਾਲਿਆ, ਪੁੱਛ। ਸਾਲਿਆ ਤੈਨੂੰ ਦਾ ਭੂਤ ਦਾ ਚੱਲ ਜਾ ਕੇ।
ਮੋਬਾਈਲ ਬੰਦ
YouTube ਤੇ ਆ ਗਈ ਆ।
ਦਸ ਮਹੀਨੇ ਪਹਿਲਾਂ ਦੀ ਇਹਦੇ।
ਮੈਂ ਕੋਈ ਨਹੀਂ ਦੇਣਾ ਫਿਰ ਇੱਥੇ ਆ। ਗਰਮੀ ਹੋ ਗਈ ਸਾਲਿਆ, ਰੋਟੀ ਨਹੀਂ ਖਾਣੀ ਤੇ ਗਰਮੀ ਹੋਣੀ ਆ ਵੇ ਤੇਰਾ
ਸਾਲਿਆ ਉਦਾਂ ਗਰਮੀ ਹੋ ਗਈ, ਅੰਦਰ ਨਹੀਂ, ਅੰਦਰ ਰੋਟੀਆਂ ਨਹੀਂ ਪਾ।
ਸਾਲਾ ਇੱਥੇ। ਓਏ ਆ ਲੱਗਦਾ ਵੀ ਆ ਰੋਟੀਆਂ ਦਾ ਵੇਖ।
ਆ ਲਾ
ਲੈ ਸਾਲਿਆ ਐਂ ਦਾ ਲੋੜ ਆ ਅੰਦਰ ਹੀ ਲੱਗਦਾ ਜਾਂਦਾ ਵਾ।
ਦੱਸਿਆ ਵੇ, ਦੱਸਿਆ ਵੈਲਸਪਨ ਕੰਪਨੀ ਭੂਤ ਜਿੱਥੇ ਡੀ ਆਈ ਪੀ ਪੈਪ ਭਰਦੇ ਆ।
ਡੀ ਆਈ ਪੀ ਓਏ।
ਡੀਏਪੀ ਪੈ ਭਰਦੇ ਆ ਲੋਕਾਂ ਦੇ, ਡੀਆਈ ਤੇ ਡੀਏਪੀ
ਉਹ ਐਵੇਂ ਮਾਰੀ ਜਾਂਦੇ ਆ। ਫੇਰ ਆ ਵੀਡੀਓ ਸਾਲਿਆ।
ਬੰਬ ਕਿੱਥੇ ਆ? ਠੀਕ ਨਹੀਂ ਆ ਰੀਅਲ ਆ। ਬਾਬੇ ਸ਼ਿੰਦਰ ਤੋਂ ਪੁੱਛੀ
ਬਾਬਾ ਹਿੰਦਰ ਝੂਠ ਬਾਬਾ ਕਿੱਥੇ ਆ?
ਆ ਲਾ।
ਆ ਤੇਰੀ ਵੀਡੀਓ।